ਇਹ ਕਰੇਗਾ ਪਤਾ ਲੱਗਾ ਵੀ ਕੀ ਗੱਲ ਹੋਈ ਹੈ ਨਹੀਂ ਪੁੱਤਰ ਮੈਨੂੰ ਨਹੀਂ ਪਤਾ ਮੈਂ ਤੇ ਹੰਦੀ ਨਹੀਂ ਕਿੰਨੇ ਭਰਾ ਸੀ ਕੱਲ ਨੂੰ ਫੋਨ ਆਉਂਦਾ ਸੀ ਤੇਸ ਬੰਦਰ ਸਿੰਘ ਨਿੱਕਾ ਉਹ ਮੜਾ ਜਿਹਦੇ ਹਮਸੇ ਕੋਲ ਦੀ ਦਾ ਰਹਿਣ ਵਾਲਾ ਜਿਹੜੇ ਬੈਟੂ ਵਿੱਚ ਪੁੱਤਰ ਵੇ ਤਰਾ ਤੱਕ ਨਹੀਂ ਮਰ ਕੋਸ ਲੈ ਆ ਜਾਦਾ ਪਤਾ ਲੱਗਾ ਵੀ ਕੀ ਗੱਲ ਹੋਈ ਹੈ ਨਹੀਂ ਪੁੱਤਰ ਮੈਨੂੰ ਨਹੀਂ ਪਤਾ ਮੈਂ ਤੇ ਹੰਦੀ ਨਹੀਂ ਕਿੰਨੇ ਭਰਾ ਸੀ ਹੈ ਕਿੰਨੇ ਭਰਾ ਸੀ ਇਹਨੂੰ ਇਹ ਦੋ ਭਰਾ ਨੇ ਪੂਜਾ ਭਰਾ ਕਿੱਥੇ ਹੁਣ ਮੈਨੂੰ ਨਹੀਂ ਪੁੱਤਰ ਬਰਾ ਚੰਦੀ ਗਾੜੀ ਰੰਦੇ ਨੇ ਹੁਣ ਉਹ ਪਤਾ ਹੈ ਮੈਂ ਤੇ ਕੋਈ ਜਵਨ ਨਾ ਆਵਾ ਦੇ ਦਿੱਤਾ ਡੈਥ ਹੋਇ ਕੀ ਲੱਗਦੇ ਤੁਸੀਂ ਅੱਛਾ ਤੇ ਕਿਦਾਂ ਡੈਥ ਹੋਜੀ ਤੁਹਾਨੂੰ ਕੀ ਪਤਾ ਲੱਗਾ ਸਾਨੂੰ ਪਤਾ ਨਹੀਂ ਕੋਈ ਹਾਂ ਆਂਦੇ ਜਾਂ ਨਹੀਂ ਸਾਡੇ ਗੱਦੀ ਆਏ ਨਹੀਂ ਪਿਆਰੇ ਜਾਂਦੀ ਗਾੜੀ ਰੰਗੇ ਹਾਂ ਠੀਕ ਹੁਣ ਪੁਲਿਸ ਆਈ ਕੀ ਕਹਿੰਦੀ ਪੁਲਿਸ ਕੋਈ ਗੱਲ ਬਾਲ ਕੱਲ ਤੋਂ ਫੋਨ ਸੁਣ ਹੋਇਆ ਸੀ ਬੀਬੀ ਸੁੰਦਰ ਸਿੰਘ ਨਿੱਕਾ ਜੋ ਕਡਾਲਾ ਇਹ ਮੇਰੇ ਕੋਲੋਨੀ ਦਾ ਰਹਿਣ ਵਾਲਾ ਤੋਂ ਪੂਰੀ ਜੇ ਬੈਡਰੋ ਵਿੱਚ ਇੱਕ ਜਿਹੜੀ ਆ ਗਈ ਹੈ ਦਰਦਪੋਰੀ ਪਈ ਹੋਈ ਆ ਉਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਐਸਪੀਡੀ ਸਾਹਿਬ ਜੇ ਡੀਐਸਪੀ ਭਲਾਦ ਤੇ ਨਿਗਨ ਜੇ ਸਾਡੀ ਟੀਮ ਨੇ ਜਿਹੜਾ ਕੰਮ ਕੀਤਾ ਪੂਰੇ ਸੰਬੰਧ ਇਹ ਗੱਲ ਸਾਹਮਣੇ ਆਈ ਆ ਕਿ ਇਹ ਆਪਣੇ ਅਜੀਤ ਸਿੰਘ ਸਾਰੋ ਬਲਕਾਰ ਸਿੰਘ ਜਿਹੇ ਹਿੰਮਤ ਕੋਲੋਨੀ ਦੇ ਰਹਿਣ ਵਾਲੇ ਆ ਇਹਨਾਂ ਦੇ ਦੋ ਬਲਕੇ ਨੇ ਤੇ ਦੋਵੇਂ ਜਿਹੜੇ ਅਗੇ ਆ ਨਸ਼ਾ ਕਰਦੇ ਆਦੀ ਆ ਇਹ ਇਹਨਾਂ ਇਹਨਾਂ ਦਾ ਜਿਹੜਾ ਦੋਹਾਂ ਦਾ ਜਿਹੜਾ ਹੈਗਾ ਇੱਕ ਜਿਹੜੀ ਫੇਜ ਸੀ ਇਹਦੇ ਵੱਡੇ ਲੜਕੇ ਕੁਲਵਿੰਦਰ ਸਿੰਘ ਨੇ ਜਿਹੜੀ ਉਹ ਵੇਚ ਦਿੱਤੀ ਸੀ ਪੁਲਿਸ ਦਾ ਉਹਨਾਂ ਦਾ ਜਿਹੜਾ ਹੈਗਾ ਟਕਰਾਅ ਹੋ ਗਿਆ ਵੀ ਜਿਹਦੇ ਜਿਹਨੂੰ ਵੇਚੀ ਐ ਉਹ ਵੇਚ ਕੇ ਜਿੱਥੋਂ ਨੂੰ ਕੱਢ ਦਿੱਤੇ ਇਹ ਸਬੰਧ ਦੇ ਵਿੱਚ ਜਿਹੜਾ ਕੁਲਵਿੰਦਰ ਸਿੰਘ ਨੇ ਆਪਣੇ ਢਿੱਕੇ ਭਰਾ ਬਾਰੇ ਦਾ ਕਥਨ ਕਰ ਦਿੱਤਾ ਤੇ ਪੁਲਿਸ ਬੰਦੇ ਵਿੱਚ ਇਹਦੇ ਪਿਤਾ ਦੇ ਬਿਆਨਾਂ ਦੇ ਜਿਹੜਾ ਸੀ ਕੁਲਵਿੰਦਰ ਸਿੰਘ ਦੇ ਖਿਲਾਫ ਸਰਚਾ ਲੱਗ ਚੁੱਕੀ ਗੁਰਤਾ ਅਪੀ ਨੰਬਰ 57 ਸੈਕਸ਼ਨ 322 222 ਜਿਹੜਾ ਕਮਚਾ ਕਰ ਰਿਹਾ ਹੁੰਦਾ ਤੇ ਜਲਦੀ ਸ਼ਰਮ ਮਰੀ ਗਿਆਲੀ ਦਾ ਪਤਾ ਕਰ ਲੈਣਾ ਧੰਨਵਾਦ